ਹਲੋ ਹਲੋ ਸਰਪੰਚ ਜੀ ਨੂੰ ਹਲੋ ਸਰਪੰਚ ਸਾਹਿਬ ਜੀ ਹਾਂ ਜੀ ਕਿੰਸਾ ਸਰਪੰਚ ਆਜੋ ਸਰਪੰਚ ਆਜੋ ਸਰਪੰਚ ਸਾਹਿਬ ਸਰਪੰਚ ਸਾਹਿਬ ਕਿੰਸਾ ਸਰਪੰਚ ਹੈ ਜੀ ਮਾਈਕ ਮਾਈਕ ਆਪੋ ਸਰਪੰਚ ਸਾਹਿਬ ਕੀ ਕਾਰਵਾਈ ਕੀਤੀ ਗਈ ਹਾਂਜੀ ਅੱਜ ਅਸੀਂ ਇੱਥੇ ਮਸਟਾਇਆਪੁਰ ਦੇ ਵਿੱਚ ਖੜੇ ਆਂ ਤੇ ਇੱਥੇ ਇੱਕ ਹਰਜੀਤ ਸਿੰਘ ਉਰਫ ਬਿੱਲਾ ਨਾਮ ਦਾ ਵਿਅਕਤੀ ਹੈ ਜਿਹਦੇ ਤੇ 4 ਪਰਜੇ ਐਨਡੀਐਪੀਐਸ ਤੇ ਦਰਜ ਨੇ ਪਿਛਲੇ ਸਮਾਂ ਤੋਂ ਤੇ ਇੱਕ ਜਿਹੜਾ ਪਰਚਾ ਸੀਗਾ ਲੜਾਈ ਝਗੜੇ ਦਾ ਅਟੈਂਪਟ ਟੂ ਮਰਡਰ ਦਾ ਵੀ ਪਰਚਾ ਇਹਦੇ ਤੇ ਟੋਟਲ ਪੰਜ ਪਰਚੇ ਦਰਜ ਨੇ ਤੇ ਜਿਹੜੇ ਇਹਦੇ ਬਾਕੀ ਪਰਿਵਾਰਿਕ ਮੈਂਬਰ ਹੈ ਜਿਹਦੇ ਦੀ ਮਾਂ ਹੈਗੀ ਆ ਬਲਜੀਤ ਕੌਰ ਉਹਦੇ ਤੇ ਵੀ ਪਰਚੇ ਦਰਜ ਨੇ ਲੜਾਈ ਝਗੜੇ ਦੇ ਤੇ ਹੋਰ ਤੇ ਹੋਰ ਵੀ ਜਿਹੜੇ ਪਰਿਵਾਰਿਕ ਮੈਂਬਰ ਹਨ ਉਹਨਾਂ ਤੇ ਇਹਨਾਂ ਤੇ ਜਿਹੜੇ ਹੈਗੇ ਪਰਚੇ ਦਰਜ ਨੇ ਤੇ ਸਾਰੇ ਜਿਹੜੇ ਨਸ਼ਾ ਵੇਚਣ ਦੇ ਆਦੀ ਸਨ ਤੇ ਵੱਡੇ ਪਦਾਰਥ ਜਿਹੜਾ ਹੈਗਾ ਨਸ਼ੇ ਦੀ ਤਸਕਰੀ ਕਰਦੇ ਸਨ ਇਸੀ ਦੇ ਕਾਰਵਾਈ ਕਰਦੇ ਹੋਏ ਜਿਹੜੀ ਇਸ ਪਿੰਡ ਦੀ ಗ್ರಾಮ ਪੰਚਾਇਤ ਨੇ ਬੜਾ ਇਨਾਂ ਦਾ ਸਹਿਯੋਗ ਰਿਹਾ ਤੇ ਬੀਡੀਪੀਓ ਸਾਹਿਬ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਨਾਲ ਇਨਾਂ ਦੇ ਸਹਿਯੋਗ ਦੇ ਨਾਲ ਅੱਜ ਕਾਰਵਾਈ ਅਮਲ ਚ ਲਾਂਦੀ ਹੈ ਜਿਦੇ ਵਿੱਚ ਇੱਕ ਨਾਜਾਇਜ਼ ਉਸਾਰੀ ਜਿਹੜੀ ਇੱਥੇ ਕੀਤੀ ਜਾ ਰਹੀ ਸੀਗੀ ਕਿ ਇਲੀਗਲ ਇਨਕ੍ਰੋਚਮੈਂਟ ਜਿਹੜਾ ਸੀਗਾ ਇਹਨਾਂ ਨੇ ਇੱਥੇ ਕੀਤਾ ਹੋਇਆ ਸੀਗਾ ਜਿਸ ਕਰਕੇ ਇਹਨਾਂ ਦੀ ਜਿਹੜੀ ਹੈਗੀ ਹੈ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਬੀਡੀਪੀਓ ਸਾਹਿਬ ਵੀ ਹੈਗੇ ਐਸਡੀਓ ਸਾਹਿਬ ਵੀ ਨਾਲ ਮਿਲ ਕੇ ਜਿਹੜੀ ਹੈਗੀ ਹੈ ਇਹਨੂੰ ਅਸੀਂ ਅੱਜ ਬਿਲਡਿੰਗ ਨੂੰ ਢਾ ਰਹੇ ਹਾਂ ਤੇ ਅੱਗੇ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਨਸ਼ਾ ਤਸਕਰ ਇਹਨਾਂ ਨੂੰ ਮੇਰੀ ਸਖਤ ਚੇਤਾਵਨੀ ਹੈ ਕਿ ਤੁਸੀਂ ਆਏ ਤੋਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਬਿਕੋਜ਼ ਸਾਡੀ ਸਾਡੀ ਜਿਹੜੀ ਨਿਗਾਹ ਉਹ ਤੁਹਾਡੇ ਤੇ ਹੈ ਤੇ ਅਸੀਂ ਤੁਹਾਨੂੰ ਨਹੀਂ ਬਖਸ਼ਣਾ ਤੇ ਜਿੰਨੇ ਵੀ ਵੀਰ ਜਿਹੜੇ ਦੇ ਵਿੱਚ ਨਸ਼ਾ ਕਿਤਨੇ ਕਿਤੇ ਕਿਉਂਕਿ ਵਿਕਟਿਮ ਹੈਗੇ ਨਸ਼ਾ ਪੀਣ ਦੇ ਆਦੀ ਹਨ ਉਹਨਾਂ ਨੂੰ ਸਾਡੇ ਵੱਲੋਂ ਖੁੱਲਾ ਜਿਹੜਾ ਹੈਗਾ ਸਪੋਰਟ ਹੈਗਾ ਤੁਸੀਂ ਸਾਡੇ ਕੋਲ ਆਓ ਤੇ ਅਸੀਂ ਤੁਹਾਨੂੰ ਜਿਹੜੇ ਜੋ ਵੀ ਤੁਹਾਨੂੰ ਮੈਡੀਕਲ ਟਰੀਟਮੈਂਟ ਦੇਣਾ ਹੈ ਡੀ ਐਡਿਕਸ਼ਨ ਸੈਂਟਰ ਚ ਜਾਂ OAT ਸੈਂਟਰ ਚ ਜਾਂ ਜੋ ਵੀ ਤੁਹਾਨੂੰ ਮੈਡੀਸਨ ਦੀ ਲੋੜ ਹੈਗੀ ਆ ਉਹ ਅਸੀਂ ਸਿਵਲ ਪ੍ਰਸ਼ਾਸਨ ਦੇ ਨਾਲ ਤੇ ਜਿਹੜੇ ਹੈਗੇ ਆਪਣੇ ਆ ਸਿਵਲ ਹਸਪਤਾਲ ਦੇ ਨਾਲ ਮਿਲ ਕੇ ਤੁਹਾਨੂੰ ਮਯਾ ਕਰਾਵਾਂਗੇ ਤੇ ਅੱਗੇ ਵੀ ਜਿਹੜੀ ਹੈਗੀ ਇਸ ਤਰੀਕੇ ਦੀ ਕਾਰਵਾਈ ਭਵਿੱਖ ਦੇ ਵਿੱਚ ਜਿਹੜੀ ਹੈ ਜਲਦੀ ਰੋਗ ਸਾਡੀ ਨਾਲ ਕੋਈ ਨਸ਼ਾ ਨਹੀਂ ਲੱਗੇ ਕੋਈ ਚੈਕਿੰਗ ਹੋਏਗੀ ਹਾਂਜੀ ਅੱਜ ਵੀ ਕੋਈ ਨਸ਼ਾ ਨਹੀਂ ਮਿਲਿਆ ਨਾਲ ਕੋਲ ਨਹੀਂ ਆ ਜਿਹੜੇ ਬੰਦੇ ਹੈਗੇ ਪਿੱਛੇ ਇਹਨਾਂ ਤੇ ਕਾਫੀ ਪਰਚੇ ਦਰਜ ਨੇ ਇਹਨਾਂ ਦੇ ਜ਼ਿਆਦਾਤਰ ਪਰਿਵਾਰਿਕ ਮੈਂਬਰ ਜਿਹੜੇ ਹੈਗੇ ਜਾਂ ਤਾਂ ਜੇਲ੍ਹ 'ਚ ਨੇ ਜਾਂ ਫਰਾਰ ਨੇ ਸਾਡੀ ਟੀਮਾਂ ਲਗਾਤਾਰ ਰੇਡ ਵੀ ਕਰਦੀ ਹੈ ਜਿਹੜਾ ਮੇਨ ਇਹਦੇ 'ਚ ਬਿੱਲਾ ਹੈਗਾ ਉਹ ਤੇ ਬਾਕੀ ਅੱਜ ਜਿਹੜੀ ਹੈਗੀ ਆ ਇਹ ਕਾਰਵਾਈ ਸਿਵਲ ਪ੍ਰਸ਼ਾਸਨ ਦੇ ਨਾਲ ਇਹਨਾਂ ਦੇ ਸਹਿਯੋਗ ਦੇ ਨਾਲ ਸਾਰੀ ਅਮਲ ਚਲਾਈਂਦੀ ਹੈ ਤੇ ਅੱਗੇ ਵੀ ਜਿਹੜੀ ਹੈਗੀ ਆ ਇਸ ਤਰੀਕੇ ਦੀ ਕਾਰਵਾਈ ਜਲਦੀ ਹੋਊਗੀ ਸਾਡੇ ਇਲਾਕੇ ਦੇ ਵਿੱਚ ਜिले ਦੇ ਅੱਜ ਕੋਈ ਇਹਨਾਂ ਦੀ ਸਵੇਰੇ ਰੇਡ ਹੋਈ ਆ ਜੀ ਉਹਦੇ ਪੁਲਿਸ ਬੰਨੋਂ ਪਿੰਡ 'ਚ ਨਹੀਂ ਜੀ ਪਿੰਡ 'ਚ ਸਾਡਾ ਜਿਹੜਾ ਰੂਟੀਨ ਕਸੋ ਆਪਰੇਸ਼ਨ ਚੱਲਦਾ ਰਹਿੰਦਾ ਹੈ ਕਿ ਜੇ ਕੋਈ ਬੰਦਾ ਕੋਈ ਵਿਅਕਤੀ ਜੇ ਕੋਈ ਨਸ਼ਾ ਵੇਚਦਾ ਐ ਇਦਾਂ ਦਾ ਕੁਝ ਹੈਗਾ ਉਹਦੇ ਤਾਂ ਸਾਡੀ ਕਾਰਵਾਈ ਚਲਦੀ ਰਹਿੰਦੀ ਐ ਉਹ ਰੂਟੀਨ ਆਪਰੇਸ਼ਨਸ ਜਿਹੜੇ ਕਿ ਚੱਲਦੇ ਰਹਿੰਦੇ ਐ ਬਟ ਕੋਈ ਸਪੈਸੀਫਿਕ ਇਸ ਤਰੀਕੇ ਦਾ ਕੋਈ ਕਾਰਵਾਈ ਨਹੀਂ ਹੈਗੀ ਆ ਕਿ ਆਪਾਂ ਕਿਸੇ ਨੂੰ ਚੱਕਿਆ ਹੋ ਤੇ ਬਾਕੀ ਅਗਰ ਜੇ ਕੋਈ ਵਿਅਕਤੀ ਕੋਈ ਇਲੀਗਲ ਐਕਟੀਵਿਟੀਜ਼ ਪਾਇਆ ਜਾਂਦਾ ਤੇ ਜ਼ਰੂਰ ਉਹਦੇ ਤਾਂ ਸਾਡੀ ਟੀਮ ਕਾਰਵਾਈ ਕਰਦੀ ਰਹਿੰਦੀ ਹੈ ਇਸ ਤੋਂ ਪਹਿਲਾਂ ਮੰਡੀ ਗਵਿੰਦਗਰ ਵੀ ਕਾਰਵਾਈ ਸਿਰਫ ਦੀਲੇ ਤੱਕ ਪਹਾੜਾਂ ਤੱਕ ਸੀਮਿਤ ਰਹੀ ਹੈ ਜੀ ਉਹ ਜਿਹੜਾ ਸੀਗਾ बिकॉज ਸੈਂਸਿਟਿਵ ਜਿਹੜੀ ਉਹ ਬਿਲਡਿੰਗ ਸੀਗੀ ਤੇ ਉਸ ਦੀ ਸਾਰੇ ਕੰਡੀਸ਼ਨਸ ਨੂੰ ਦੇਖਤੇ ਹੋਏ ਅਸੀਂ ਨੂੰਟ ਆਇਆ ਸੀਗਾ ਤੇ ਹੁਣ ਕਿਉਂਕਿ ਆ ਬਿਲਡਿੰਗ ਹੈਗੀ ਆ ਇਸ ਨੂੰ ਸਾਡੀ ਕੋਸ਼ਿਸ਼ ਹੈ ਜਿੰਨਾ ਮੈਕਸਿਮਮ ਪੋਸੀਬਲ ਹੋ ਕਿਉਂਕਿ ਅਸੀਂ ਪਬਲਿਕ ਸੇਫਟੀ ਵੀ ਦੇਖਣੀ ਹੈ ਪਬਲਿਕ ਸੇਫਟੀ ਤੇ ਉਹਨੂੰ ਵੀ ਦੇਖਣਾ ਹੈ ਕਿ ਕਿਸੇ ਨੂੰ ਰਿਸਕ ਨਹੀਂ ਪਹੁੰਚਣਾ ਚਾਹੀਦਾ ਉਹ ਸਾਰੀ ਜਿਹੜੀ ਹੈਗੀ ਕੰਡੀਸ਼ਨਸ ਨੂੰ ਦੇਖਤੇ ਹੋਏ ਕਾਰਗੀਆਂ ਮਚਲਣ ਦੀ ਜਲਦੀ ਹੁਣ ਤਾਂ ਕਿੰਨੇ ਨਸ਼ੇ ਸ਼ਰਾਨਾਂ ਦਾ ਤੁਸੀਂ ਟਰੀਟਮੈਂਟ ਦੇ ਰਹੇ ਹੋ ਜੀ ਜੇ ਪਿਛਲੇ 2 ਟਾਈ ਮਹੀਨਿਆਂ ਦੇ ਵਿੱਚ ਕਰੀਬ 80 ਤੋਂ ਉੱਤੇ ਬੰਦੇ ਜਿਹੜੇ ਹੈਗੇ ਆ ਸਾਡੇ ਡੀਐਸਿਕਸ਼ਨ ਸੈਂਟਰ ਚ ਜਿਹੜੇ ਹੈਗੇ ਆ ਦਾਖਲ ਕੀਤੇ ਗਏ ਹੁਣ ਤੱਕ ਤੇ ਅੱਗੇ ਵੀ ਸਾਡੇ ਵੱਲੋਂ ਖੁੱਲਾ ਸਦਾ ਤੇ ਅਸੀਂ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਾ ਜਾ ਕੇ ਸਾਡੇ ਅਫਸਰ ਅਸੀਂ ਆਪ ਵੀ ਜਿਹੜੇ ਹੈਗੇ ਆ ਲਗਾਤਾਰ ਸੈਮੀਨਾਰ ਸੀ ਸੰਬੰਧੀ ਆਰਗੇਨਾਈਜ਼ ਕਰਾਉਂਦੇ ਆ ਤੇ ਲੋਕਾਂ ਨੂੰ ਜਾਗਰੂਕ ਵੀ ਕਰਦੇ ਆ ਤੇ ਸਾਡੇ ਵੱਲੋਂ ਖੁੱਲਦਾ ਖੁੱਲਾ ਨਿਮੰਤਰਣ ਹੈ ਕੋਈ ਵਿਅਕਤੀ ਕਿਸੇ ਵੀ ਤਰੀਕੇ ਦਾ ਜੇ ਅਗਰ ਉਹਨੂੰ ਕੋਈ ਆਪਣਾ ਟ੍ਰੀਟਮੈਂਟ ਕਰਾਉਣਾ ਹੈ ਇਹਦਾ ਵਿਕਟਿਮ ਹੈ ਜਾਂ ਡਰੱਗ ਜਿਹੜਾ ਹੈਗਾ ਪੀਂਦਾ ਆਦੀ ਹੈ ਪਰ ਉਹ ਟ੍ਰੀਟਮੈਂਟ ਕਰਾਉਣਾ ਚਾਹੁੰਦਾ ਹੈ ਇਸ ਨਸ਼ੇ ਤੋਂ ਨ ਤੇ ਸਾਡੇ ਵੱਲੋਂ ਉਹਦਾ ਪੂਰੀ ਹਰ ਤਰੀਕੇ ਨਾਲ ਉਹਦੀ ਮਦਦ ਕੀਤੀ ਜਾਂਦੀ ਹੈ ਤੇ ਅੱਗੇ ਵੀ ਅਸੀਂ ਕਰਦੇ ਰਹਿਣਾ ਹੈ